ਲੈ ਸੱਜਣੋ, ਪਿੰਡ ਚੀਮਾ ਮੰਡੀ ਤੋਂ ਨਾ ਤੁਹਾਨੂੰ ਇੱਕ ਘਰੇਲੂ ਸੱਜਣ ਕੋਲੋਂ ਇੱਕ ਮੱਝ ਲੱਗਿਆ ਤੀਜਾ ਸੂਆ ਦਿਖਾਉਣ, ਤਾਜੀ ਸੂਈ ਤੇ ਨਾਲ ਇਹਦੇ ਆ ਗਿਆ ਕੱਟਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇਰਾ ਰੇਟ ਆ, ਰੇਟ ਇਹਦਾ ਬਿਲਕੁਲ ਜਾਇਜ਼ ਜਿਹਾ ਕਰਾ ਦਾਂਗੇ। ਆ ਜਾਓ ਜੂਰਲੇ ਬੰਨੇ। ਹੋਰ ਕੀ ਹਾਲ ਆ ਜੀ?
ਬਈ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਜੀ। ਹੋਰ ਠੀਕ ਠਾਕ ਜੀ?
ਹਾਂ, ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਜੀ ਮੇਰਾ ਅਜੈਬ ਸਿੰਘ, ਪਿੰਡ ਚੀਮਾ ਮੰਡੀ।
ਫੋਨ ਨੰਬਰ ਜੀ?
ਫੋਨ ਨੰਬਰ ਅਠਾਨਵੇਂ ਇੱਕ ਸੌ ਉਨਾਹਠ ਅਠਤਾਲੀ ਜ਼ੀਰੋ ਪਚਾਸੀ।
ਅਠਾਨਵੇਂ ਇੱਕ ਸੌ ਉਨਾਹਠ ਅਠਤਾਲੀ ਜ਼ੀਰੋ ਪਚਾਸੀ।
ਪਚਾਸੀ, ਹਾਂਜੀ।
ਘਰੇਲੂ ਮੱਝ ਹੀ ਆਪਣੀ ਇਹ?
ਹਾਂ, ਘਰੇਲੂ ਆ ਜੀ, ਘਰੇ ਰੱਖੀ ਦੀ ਹੈ।
ਠੀਕ ਆ ਗੱਲ। ਸੂਆ ਕਿਹੜਾ ਸੂਈ ਆ ਜੀ?
ਸੂਆ ਤੀਜਾ ਜੀ।
ਸੂਆ ਤੀਜਾ। ਤੇ ਲੱਭੀ ਇੱਥੋਂ ਮਾਰਨੀ ਕੈਮਰਾ। ਹਾਈਟ ਰਹੂਗੀ ਮੀਡੀਅਮ, ਨਾ ਬਾਹਲੀ ਜ਼ਿਆਦੇ ਛੋਟੀ ਆ ਤੇ ਨਾ ਬਾਹਲੀ ਜ਼ਿਆਦੇ ਵੱਡੇ ਵੱਡੀ ਕਹੂੰਗਾ। ਤੇ ਨਾਲ ਇਹਦੇ ਕੱਟਾ ਆ ਗਿਆ ਜੀ।
ਹਾਂ, ਕੱਟਾ ਜੀ।
ਇੱਕ ਅੱਧੀ ਸੂਈ ਆ ਜੀ?
ਇਹ ਕੱਲ੍ਹ ਸੂਈ ਆ ਤਿੰਨ ਵਜੇ।
ਕੱਲ ਤਿੰਨ ਵਜੇ। ਜੇਰ ਜੂਰ ਓਕੇ ਆ ਜੀ?
ਜੇਰ ਜੂਰ ਓਕੇ ਆਣ ਪੈ ਗਈ।
ਠੀਕ ਹੈ ਗੱਲ ਆ ਵੀ ਬੱਚੇ ਤੇ ਮਾਰਨੀ ਕੈਮਰਾ, ਕਿਉਂਕਿ ਬਿਲਕੁਲ ਤਾਜ਼ੀ ਸੂਈ ਆ। ਜੇਰ ਜੱਪੇ ਵਾਲਾ ਕੰਮ ਬਾਈ ਕਹਿੰਦਾ ਹੈਗਾ ਓਕੇ। ਤੇ ਚਵਾਈ ਦੀ ਕਿਵੇਂ ਆ ਜੀ?
ਚਵਾਈ ਦੇ ਐਨ ਬਿਲਕੁਲ ਪੋਲੀ ਸੀ।
ਪੋਲੀ ਆ, ਸ਼ਰਲਾ ਛਿੱਟਾ ਟੈਟ ਫੈਟ, ਭਾਰ ਬੋਝ ਦੀ ਸੌ ਦੀ ਸੌ ਹਰੇਕ ਪੱਖ ਤੋਂ।
ਹਾਂਜੀ ਹਾਂ, ਮਹਾ ਕੋਈ ਸਾਰੀ ਕਾਸੇ ਜ਼ਿੰਮੇਵਾਰੀ ਆਪਣੇ ਜਮੀ, ਮਹਾ ਕੋਈ ਟੈਨਸ਼ਨ ਨਹੀਂ। ਹਾਂ, ਆਈ ਠੀਕ ਹੈ।
ਠੀਕ ਆ ਗੱਲ। ਤੋਰ ਤੋਂ ਖੋਲ ਕੇ ਇੱਧਰਲੇ ਬੰਨੇ। ਤੇ ਬਾਕੀ ਸੱਜਣੋ ਨਾ ਇੱਥੇ ਤੋਂ ਤੁਰਦੀ ਦੀ ਜੱਜਮੈਂਟ ਕਰ ਲਿਓ। ਹਵਾਨਾ ਵੀ ਸੋਹਣਾ ਰੱਖਦੀ ਆ ਤੇ ਹਾਈਟ ਰਹੂਗੀ ਮੀਡੀਅਮ, ਸੂਆ ਰਹੂਗੀ ਤੀਜਾ ਤੇ ਦਸ ਕਿਲੋ ਦੁੱਧ ਨਾ ਬਾਈ ਕਹਿੰਦਾ ਇਹ ਨਾਰਮਲ ਜੀ ਸੇਵਾ ਤੇ ਕਹਿ ਲਈਏ ਦੇ ਦਿੰਦੀ ਆ। ਲੈ ਆਓ ਜੀ ਉਰਲੇ ਬੰਨੇ। ਨਾਲ ਇਸ ਵਾਰੀ ਇਹਦੇ ਮੇਲ ਕਾਫ ਆ। ਤੇ ਚਵਾਈ ਦੀ ਬਾਈ ਹੋਰੀ ਕਹਿੰਦੇ ਇਹ ਮੰਨ ਲਓ ਵੀ ਬਿਲਕੁਲ ਪੋਲੀ ਚਵਾਈ ਦੀ ਆ ਤੇ ਸੁਭਾਅ ਦੀ ਰਹੂਗੀ ਠੰਡੀ ਸੀਲ, ਥਣ ਵੱਧ ਘੱਟ ਦੀ, ਸ਼ਰਲੇ ਛਿੱਟੇ ਦੀ ਉਹ ਗਾਰੰਟੀ ਰਹੂਗੀ ਹਰੇਕ ਪੱਖ ਤੋਂ। ਇਧਰਲੇ ਬੰਨੇ ਘੁਮਾ ਲਓ ਜੀ, ਘੁਮਾ ਲਓ, ਘੁਮਾ ਲਓ, ਘੁਮਾ ਲਓ ਤੇ ਇੱਥੋਂ ਮੋੜ ਲਓ ਜੀ। ਕੋਈ ਥਣ ਤਾਂ ਨਹੀਂ ਵੱਧ ਘੱਟ ਜੀ?
ਨਾ, ਜਮੀ ਨਹੀਂ ਕੋਈ ਚੱਕਰ, ਮਾ ਕੋਈ ਟੈਨਸ਼ਨ ਨਹੀਂ ਜਮੀ, ਮਹਾ ਸਾਰੇ ਪਾਸੇ ਓਕੇ ਆਪਣੇ ਨੇ।
ਸ਼ਰਲਾ ਛਿੱਟਾ ਕੋਈ ਭਾਰ ਬੋਝ ਵਾਲੀ ਸੌ ਦੀ ਸੌ ਆ।
ਹਾਂ ਜੀ।
ਬੰਦ ਬੰਦ ਹੋ ਜੀ ਇੱਥੇ। ਹਰੇਕ ਪੱਖ ਤੋਂ ਸੌ ਦੀ ਸੌ ਹੀ ਰਹੂਗੀ ਤੇ ਢਾਂਚਾ ਜਿੱਦਾਂ ਦਾ ਹੈਗਾ ਉਹ ਤੁਹਾਡੇ ਸਾਹਮਣੇ ਆ ਤੇ ਆਰਡਰ ਸੋਹਣਾ ਰੱਖਦੀ ਆ। ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਕੁਆਲਿਟੀ। ਮੇਨ ਗੱਲ ਹੁੰਦੀ ਆ ਪਸ਼ੂ ਦੀ ਚਵਾਈ ਦੀ, ਚਵਾਈ 'ਚ ਇਹ ਰਹੂਗੀ ਸੌ ਦਾ ਸੌ। ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਨੂੰ ਮੰਗਣ ਨੂੰ ਤਾਂ ਜੋ ਮੁਸ ਮਰਜ਼ੀ ਮੰਗੀ ਜਾਈਏ ਆਪਾਂ ਹੈ, ਆਪਾਂ ਛੱਡਾਂਗੇ ਪਚਾਸੀ ਦੀ।
ਠੀਕ ਹੈ ਜੀ, ਕਿੰਨੇ ਦੇ ਦਾਂਗੇ? ਪਚਾਸੀ ਦੀ।
ਹਾਂ ਜੀ, ਛੋੜ ਆਪਾਂ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਪਚਾਸੀ ਚੋਂ ਛੋਟ ਛੱਪਾ ਕਰ ਦਿਆਂਗੇ। ਠੀਕ ਹੈ ਗੱਲ।
ਹਾਂ।
ਪਚਾਸੀ ਚੋਂ ਬਾਈ ਕਹਿੰਦਾ ਮਾਨਤਾਨ ਛੋਟ ਛੱਪਾ ਜਿਹਾ ਕਰ ਦਿਆਂਗੇ। ਦਸ ਕਿਲੋ ਦੁੱਧ ਦਿੰਦੀ ਆ ਰੂਟੀਨ 'ਚ ਤੇ ਹਾਲ ਫਿਲਹਾਲ ਹੈਗੀ ਆ ਬਿਲਕੁਲ ਤਾਜ਼ੀ ਸੂਈ। ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਨਾਲ ਇਹਦੇ ਆ ਗਿਆ ਮੇਲ ਕਾਫ ਕੱਟਾ। ਪਿੰਡ ਖੜੀ ਆ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਨੰਬਰ ਬਾਈ ਦਾ ਰੂਟੀਨ 'ਚ ਚੱਲੀ ਜਾਂਦਾ ਵੀਡੀਓ ਤੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।